ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਇਸ ਵੇਲੇ ਪਿੰਡ ਰਾਜੂਬੇਲਾ ਵਿਖੇ ਤੇ ਰਾਜੂਬੇਲਾ ਵਿਖੇ ਵੀ ਪੂਰਾ ਬੰਦ ਦਾ ਕਿਸਾਨਾਂ ਦਾ ਸਮਰਥਨ ਕੀਤਾ ਗਿਆ ਵਾ। ਆ ਤੁਸੀਂ ਦੇਖ ਸਕਦੇ ਹੋ, ਸਾਰੀਆਂ ਦੁਕਾਨਾਂ ਬੰਦ ਆ, ਸਾਰੀ ਮਾਰਕੀਟ ਬੰਦ ਹੈ, ਹੋਟਲ ਵੀ ਬੰਦ ਹੈ, ਦੁਕਾਨਾਂ ਵੀ ਬੰਦ ਹੈ, ਗਰੋਸਰੀ ਦੀਆਂ ਦੁਕਾਨਾਂ ਵੀ ਬੰਦ ਹੈ, ਢਾਬੇ ਢੁੱਬੇ ਸਭ ਬੰਦ ਹੈ। ਅੱਜ ਕਿਸਾਨਾਂ ਦੇ ਸਮਰਥਨ 'ਚ ਰਾਜੂਬੇਲਿਆਂ ਨੇ ਪੂਰਾ ਸਹਿਯੋਗ ਕੀਤਾ ਹੈ। ਆਹ ਠੇਕਾ ਵੀ ਦੇਖ ਸਕਦੇ ਹੋ ਤੁਸੀਂ, ਬੰਦ ਹੈ, ਕਿਉਂਕਿ ਰਾਜੂਬੇਲਾ ਨੇ ਸੰਪੂਰਨ ਸਹਿਯੋਗ ਕੀਤਾ, ਕਿਸਾਨਾਂ ਦਾ ਸਮਰਥਨ ਕੀਤਾ, ਕਿਸਾਨਾਂ ਦੇ ਹੱਕ 'ਚ ਹੈ ਰਾਜੂਬੇਲਾ। ਤਕਰੀਬਨ ਪੂਰਾ ਪਿੰਡ ਰਾਜੂਬੇਲਾ ਕਿਸਾਨਾਂ ਦੇ ਹੱਕ 'ਚ ਬੰਦ ਦੇ ਨਾਲ ਹੈ ਤੇ ਕਿਸਾਨਾਂ ਦੇ ਵੀ ਨਾਲ ਹੈ। ਆਹ ਦੇਖ ਸਕਦੇ ਹੋ ਤੁਸੀਂ ਵਾਲਮਾਰਟ, ਜੋ ਕਿ ਪੂਰੀ ਤਰ੍ਹਾਂ ਅਗਲਿਆਂ ਨੇ ਬੰਦ ਕਰਤਾ ਕਿਸਾਨਾਂ ਦੇ ਸਮਰਥਨ 'ਚ, ਕਿਸਾਨਾਂ ਦੇ ਹੱਕ ਦੇ ਵਿੱਚ। ਤੇ ਆਓ ਕਰਦੇ ਹਾਂ, ਸਾਡੇ ਕੁਝ ਪਤਵੰਤੇ ਸੱਜਣ ਖੜੇ ਆ ਪਿੰਡ ਦੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ ਆ। ਨੇੜੇ ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕਿਸਾਨਾਂ ਨੇ ਬੰਦ ਦਾ ਸੱਦਾ ਦਿੱਤਾ ਸੀ ਤੇ ਅੱਜ ਪਿੰਡ ਦੇ ਰਾਜੂਬੇਲਾ ਦੇ ਤੁਸੀਂ ਸਰਪੰਚ ਹੋਣ ਦੇ ਨਾਤੇ ਪੂਰਾ ਪਿੰਡ ਬੰਦ ਕਰਵਾਇਆ, ਤੇ ਕੀ ਕਹਿਣਾ ਚਾਹੁੰਦੇ ਹੋ ਕਿਸਾਨਾਂ ਦੇ ਹੱਕ ਦੇ ਬਾਰੇ, ਕੀ ਵਿਚਾਰ ਆ ਤੁਹਾਡੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਪਿੰਡ ਰਾਜੂਬੇਲੇ ਤੋਂ। ਅੱਜ ਸਾਡੀ ਜਥੇਬੰਦੀਆਂ ਜੋ ਕਾਲ ਦਿੱਤੀ ਸੀ ਪੰਜਾਬ ਬੰਦ ਦੀ, ਤੇ ਸਾਨੂੰ ਜੋ ਭੰਗਾਲੇ ਦਾ ਮਿਲਿਆ ਵਾ, ਮੁਕੇਰੀਆਂ ਭੰਗਾਲਾ ਰੋਡ ਬੰਦ ਕਰਨ ਦਾ, ਤੇ ਸਾਡੀ ਸਾਰੀ ਹੀ ਸੰਗਤ ਜਿਹੜੀ ਆ ਭੰਗਾਲੇ ਵਾਸਤੇ ਜਾ ਰਹੀ ਹੈ ਤੇ ਬਹੁਤ ਸੰਗਤ ਦਾ ਸਹਿਯੋਗ ਹੈ। ਪਿੰਡ ਤੇ ਅੱਜ ਤਕਰੀਬਨ ਦੇਖ ਹੀ ਰਹੇ ਹੋ ਕਿ ਸਾਰੇ ਆਪਣੇ ਬੜੇ ਬੜੇ ਸਟੋਰ ਹੈ ਜੋ ਸਾਰੇ ਬੰਦ ਕੀਤੇ ਹੋਏ ਆ ਤੇ ਸਾਰੀ ਹੀ ਸੰਗਤ ਬਹੁਤ ਸਹਿਯੋਗ ਦੇ ਰਹੀ ਹੈ ਤੇ ਇਸੇ ਤਰ੍ਹਾਂ ਹੀ ਗੱਡੀਆਂ ਲੱਗੀਆਂ ਨੇ ਤੇ ਹੁਣ ਸਾਰੇ ਜਾ ਰਹੇ ਆ ਭੰਗਾਲੇ ਵਾਸਤੇ, ਬੰਦ ਵਾਸਤੇ। ਤੇ ਅਸੀਂ ਇਸੇ ਤਰ੍ਹਾਂ ਹੀ ਪੂਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਾਂਗੇ ਵੀ ਇਸੇ ਤਰ੍ਹਾਂ ਹੀ ਜੋ ਆਪਣੀ ਡੱਲੇਵਾਲ ਸਾਹਿਬ ਨੇ ਵੱਲੋਂ ਕਾਲ ਆਈ ਸੀ, ਇਹਦਾ ਬਹੁਤ ਜ਼ਿਆਦਾ ਹੁੰਗਾਰਾ, ਭਰਵਾਂ ਹੁੰਗਾਰਾ ਦਿੱਤਾ ਗਿਆ ਵਾ। ਤੇ ਇਸੇ ਤਰ੍ਹਾਂ ਹੀ ਪਰਮਾਤਮਾ ਚੜ੍ਹਦੀ ਕਲਾ ਰੱਖੇ, ਸਾਡੀਆਂ ਜੋ ਨਜਾਇਜ਼ ਮੰਗਾਂ, ਸਾਡੀਆਂ ਸਹੀ ਜੋ ਮੰਗਾਂ ਨੇ, ਇਹਨਾਂ ਦੀ ਪੂਰੀ ਜਲਦੀ ਇਹਨਾਂ ਦੀ ਭਰਵਾਈ ਕੀਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੱਲੇਵਾਲ ਸਾਹਿਬ ਜੀ ਜੋ ਇਹ ਵੇਲੇ ਮੇਰੇ ਖਿਆਲ ਇਹ ਵੇਲੇ 33ਵੇਂ ਦਿਨ 'ਚ ਪਹੁੰਚ ਚੁੱਕੇ ਆ ਮਰਨ ਵਰਤ ਤੇ।
ਹਾਂਜੀ।
ਉਹਨਾਂ ਬਾਰੇ ਕੋਈ ਤੁਹਾਡਾ ਕੀ ਵਿਚਾਰ ਆ ਕਿ ਕਿਸਾਨ ਉੱਥੇ ਪਹੁੰਚ ਰਹੇ ਆ, ਪੂਰੇ ਸਹੀ ਪਹੁੰਚ ਰਹੇ ਆ ਕਿ ਜਾਂ ਉਹਨਾਂ ਬਾਰੇ
ਕਿਸਾਨਾਂ ਦਾ ਬਹੁਤ ਜ਼ਿਆਦਾ ਵੱਡਾ ਇਕੱਠ ਹੈ ਉੱਥੇ, ਬਹੁਤ ਜ਼ਿਆਦਾ ਵੱਡਾ ਇਕੱਠ ਹੈ ਤੇ ਅਸੀਂ ਬਿਲਕੁਲ ਉਹਨਾਂ ਦੇ ਨਾਲ ਹੈ, ਡੱਲੇ ਸਾਹਿਬ ਵੱਲ ਦੇ ਉਹਨਾਂ ਦੇ ਨਾਲ ਹੈ। ਤੇ ਇਹ ਜੋ ਜਾਇਜ਼ ਮੰਗਾਂ ਨੇ ਕਿਸਾਨਾਂ ਦੀਆਂ, ਇਹ ਸਰਕਾਰ ਨੂੰ ਜਲਦ ਮੰਨ ਲੈਣੀਆਂ ਚਾਹੀਦੀਆਂ ਨੇ। ਇਹ ਕੋਈ ਐਡੀ ਵੱਡੀਆਂ ਮੰਗਾਂ ਨਹੀਂ ਹੈ। ਤੇ ਕਿਸਾਨਾਂ ਦਾ ਤੁਸੀਂ ਪਿੱਛੇ ਦੇਖਿਆ ਹੀ ਹੈ ਜੋ ਕਿਸ ਤਰੀਕੇ ਨਾਲ ਝੋਨਾ ਰੁਲਦਾ, ਜੀ। ਹੁਣ ਗੰਨੇ ਦਾ ਵਾ, ਤੇ ਉਹਦੇ ਵੀ 10 ਰੁਪਏ ਫੇਰ ਇਹ ਕੱਟ ਲਾ ਕੇ ਦੇ ਰਹੇ ਆ।
ਜੀ ਜੀ। ਜੀ ਜੀ।
ਇਹ ਕਿਸਾਨਾਂ ਵਾਸਤੇ ਪੂਰੇ ਕਿਸੇ ਇੱਕ ਦਾ ਕੰਮ ਨਹੀਂ ਗਾ, ਇਹ ਪੂਰੇ ਹੀ ਸਾਡੇ ਪੰਜਾਬ ਦਾ, ਪੂਰੇ ਹਿੰਦੁਸਤਾਨ ਦਾ ਕੰਮ ਹੈ। ਤੇ ਮੈਂ ਸਾਰੇ ਹੀ ਭਰਾਵਾਂ ਨੂੰ ਅਪੀਲ ਕਰਾਂਗਾ ਕਿ ਵੱਧ ਚੜ੍ਹ ਕੇ ਇੱਥੇ ਸਹਿਯੋਗ ਦਿਓ ਤੇ ਜੋ ਆਪਣੀਆਂ ਹੱਕੀ ਮੰਗਾਂ ਅਸੀਂ ਲੈ ਕੇ ਆਓ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਡੇ ਨਾਲ ਖੜੇ ਨੇ ਪਿੰਡ ਰਾਜੂਬੇਲਾ ਦੇ ਮੈਂਬਰ ਪੰਚਾਇਤ ਜੀ। ਉਹ ਦੱਸਣਗੇ ਕਿ ਕਿਸਾਨਾਂ ਦੇ ਬਾਰੇ ਵੀ ਸੁਪਰੀਮ ਕੋਰਟ ਤੋਂ ਹਦਾਇਤ ਹੋ ਗਈ ਆ, ਮਤਲਬ ਪੰਜਾਬ ਸਰਕਾਰ ਨੂੰ ਝਾੜ ਪਾਈ ਗਈ ਆ ਕਿ ਤੁਸੀਂ ਕਿਸੇ ਨਾ ਕਿਸੇ ਤਰ੍ਹਾਂ ਮਰਨ ਵਰਤ ਦਾ ਤੁੜਵਾਓ। ਤੇ ਬਾਕੀ ਦੱਸਣਗੇ ਸਾਡੇ ਮੈਂਬਰ ਸਾਹਿਬ, ਦੱਸੋ ਜੀ ਵਿਚਾਰ।
ਹਾਂਜੀ, ਕਾਲ ਆਈ ਹੈ ਸੁਪਰੀਮ ਕੋਰਟ ਦੀ ਵੀ ਡੱਲੇਵਾਲ ਸਾਹਿਬ ਦਾ ਜੋ ਮਰਨ ਵਰਤ ਆ, ਉਹਨੂੰ ਬੰਦ ਕਰਵਾਇਆ ਜਾਵੇ।
ਜੀ।
ਪਰ ਕਿਸਾਨ ਡੱਲੇਵਾਲ ਸਾਹਿਬ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਡੱਲੇਵਾਲ ਸਾਹਿਬ ਦੀਆਂ ਕੋਈ ਵੱਡੀਆਂ ਮੰਗਾਂ ਨਹੀਂ ਗੀਆਂ, ਛੋਟੀਆਂ ਜਿਹੀਆਂ ਮੰਗਾਂ ਵਾ, ਜੇ ਸਰਕਾਰ ਮੰਨ ਲੇ।
ਨਾਲੇ ਘਰ ਦੀਆਂ ਮੰਗਾਂ ਨਹੀਂ ਹੈਗੀਆਂ।
ਘਰ ਦੀਆਂ ਮੰਗਾਂ ਨਹੀਂ ਗੀਆਂ, ਪੂਰੇ ਦੇਸ਼ ਦੀਆਂ ਮੰਗਾਂ ਵਾ। ਸਰਕਾਰ ਨੂੰ ਚਾਹੀਦਾ ਜਲਦ ਤੋਂ ਜਲਦ ਮੰਨ ਲੇ ਤੇ ਉਹ ਵੀ ਆਪਣਾ ਅਨਸ਼ਨ ਤੋੜ ਦੇਣਗੇ, ਤੇ ਓਨਾ ਚਿਰ ਨਹੀਂ ਟੁੱਟੇਗਾ ਅਨਸ਼ਨ ਜਿੰਨਾ ਚਿਰ ਇਹਨਾਂ ਮੰਗਾਂ ਨੂੰ ਪੂਰੀਆਂ ਨਹੀਂ
ਹਾਂਜੀ, ਉਹਨਾਂ ਦੇ ਤੇ ਕਹਿੰਦੇ ਦੋ ਹੀ ਰਾਹ ਆ, ਜਾਂ ਤੇ ਮੇਰੀ ਮੌਤ ਤੇ ਜਾਂ ਮੰਗਾਂ ਮੰਨ ਲੈਣ।
ਹਾਂਜੀ, ਅਸੀਂ ਇਹੋ ਬੇਨਤੀ ਕਰਦੇ ਹਾਂ ਸਾਰੇ ਹੀ, ਚਲੋ ਅੱਗੇ ਵੀ 2-3 ਸਾਲ ਅਸੀਂ ਬੈਠੇ ਰਹੇ ਉੱਥੇ ਦਿੱਲੀ।
ਜੀ। ਜਿੱਤਿਆ ਮੋਰਚਾ।
ਜਿੱਤਿਆ ਮੋਰਚਾ, ਸਰਕਾਰ ਫੇਰ ਆਪਣੇ ਵਾਅਦੇ ਤੋਂ ਮੁੱਕਰ ਗਈ ਆ।
ਮੁੱਕਰ ਗਈ ਹੈ।
ਤੇ ਅਸੀਂ ਇਹੋ ਚਾਹੁੰਦੇ ਹਾਂ ਵੀ ਸਰਕਾਰ ਨੂੰ ਚਾਹੀਦਾ ਵੀ ਹੁਣ ਮੰਨ ਲੈਣਾ ਚਾਹੀਦਾ ਵਾ, ਨਹੀਂ ਤੇ ਫਿਰ ਉਹ ਜੋ ਉਹਨਾਂ ਨੇ ਫੈਸਲਾ ਕੀਤਾ ਉਹ ਤੇ ਅਟੱਲ ਰਹਿਣਗੇ।
ਉਹ ਅਟੱਲ।
ਅਸੀਂ ਉਹਨਾਂ ਦੇ ਨਾਲ ਬਿਲਕੁਲ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਤੋ ਇਹ ਸੀ ਨੂੰ
ਆਜੋ, ਆਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਖੜੇ ਨੇ ਸਰਦਾਰ ਗੁਰਦੀਪ ਸਿੰਘ ਜੀ, ਨਿਊ ਵਾਲਮਾਰਟ ਦੇ ਮਾਲਕ। ਇਹ ਕੁਝ ਕਿਸਾਨਾਂ ਬਾਰੇ ਕੁਝ ਗੱਲਾਂ ਬਾਤਾਂ ਦੱਸਣਗੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਪਣਾ ਵੀਰ ਗੁਰਦੀਪ ਸਿੰਘ, ਪਿੰਡ ਰਾਜੋਬੇਲਾ, ਡਿਸਟ੍ਰਿਕਟ ਗੁਰਦਾਸਪੁਰ। ਜੋ ਵੀ ਕਿਸਾਨਾਂ ਦੀ ਕਾਲ ਆਈ ਸੀ ਤੇ ਅਸੀਂ ਬਿਲਕੁਲ ਕਿਸਾਨਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜੇ ਹਾਂ। ਤੇ ਅਸੀਂ ਰਾਜੋਬੇਲਾ ਦੇ ਜਿੰਨੇ ਵੀ ਦੁਕਾਨਦਾਰ ਹੈਗੇ ਆ, ਸਭ ਤਕਰੀਬਨ ਹੀ ਬੰਦ ਕੀਤੇ ਗਏ ਨੇ। ਤੇ ਅਸੀਂ ਕਿਸਾਨਾਂ ਦੀ ਕਾਲ ਨੂੰ ਬਿਲਕੁਲ ਮੰਨਦੇ ਹੋਏ ਤੇ ਸਟੋਰਾਂ ਨੂੰ ਵੀ, ਵੱਡੇ ਵੱਡੇ ਸਟੋਰ ਵੀ ਅਸੀਂ ਬੰਦ ਕਰ ਦਿੱਤੇ ਗਏ ਆ। ਤੇ ਅਸੀਂ ਤੇ ਇਹੋ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਤੇ ਠੰਡਾਂ ਦਾ ਮੌਸਮ ਹੈ ਤੇ ਜ਼ਿਮੀਂਦਾਰ ਵਿਚਾਰੇ ਫਿਰ ਧੱਕੇ ਖਾਂਦੇ ਫਿਰਦੇ ਆ, ਕਦੇ ਝੋਨਾ ਰੁਲ ਗਿਆ, ਕਦੇ ਕਣਕ ਰੁਲ ਗਈ। ਤੇ ਇਹ ਹੱਕੀ ਮੰਗਾਂ ਵਾ। ਅੱਜ ਅਸੀਂ ਕੋਈ ਵੀ ਚੀਜ਼ ਬਾਜ਼ਾਰੋਂ ਖਰੀਦਦੇ ਆ ਤੇ ਉਹ ਪਹਿਲਾਂ ਭਾਅ ਆਪਣਾ ਦੱਸਦਾ ਤੇ ਰੇਟ ਲਿਖਿਆ ਹੁੰਦਾ ਵੀ ਅਸੀਂ ਆਹ ਰੇਟ ਦੇਣਾ ਵਾ।
ਰੇਟ ਲਿਖਿਆ ਹੁੰਦਾ ਉੱਤੇ।
ਤੇ ਜਿਹੜੇ ਕਿਸਾਨ ਆ, ਇਹਨਾਂ ਦਾ ਨਾ ਝੋਨੇ ਦਾ ਰੇਟ ਆ, ਨਾ ਕੋਈ ਕਣਕ ਦਾ ਰੇਟ ਆ, ਮੱਕੀ ਵੀ ਰੁਲਦੀ ਆ। ਤੇ ਅਸੀਂ ਤੇ ਕਹਿੰਦੇ ਇਹਨਾਂ ਨੂੰ ਬੱਝਵਾਂ ਰੇਟ ਦਿੱਤਾ ਜਾਏ ਤੇ ਇਹ ਵੀ ਵਿਚਾਰੇ
ਇੱਕ ਫਿਕਸ ਰੇਟ ਹੋਵੇ ਇਹਨਾਂ ਦਾ ਵੀ, ਜਿਹੜੀ ਵੀ ਚੀਜ਼ ਵੇਚਦੇ ਆ, ਉਹਦਾ ਇਹਨਾਂ ਨੂੰ ਪਤਾ ਹੋਵੇ ਵੀ ਇਹ ਮੁੱਲ ਲੱਗਣਾ।
ਬਿਲਕੁਲ, ਬਿਲਕੁਲ। ਬਿਲਕੁਲ।
ਇਹਨੂੰ ਪਤਾ ਹੀ ਨਹੀਂ ਹੁੰਦਾ ਇਹਨਾਂ ਦਾ ਕੀ ਰੇਟ ਲੱਗਣਾ, ਕੀ ਰੇਟ ਨਹੀਂ ਲੱਗਣਾ।
ਬਿਲਕੁਲ ਇਹੋ ਹੀ ਗੱਲ ਹੈ ਜੀ, ਸ਼ਰਮਾ ਜੀ ਕਹਿ ਰਹੇ ਆ ਭਈ ਜ਼ਿਮੀਂਦਾਰ ਇੱਕ ਤੁਸੀਂ ਨੇੜੇ ਤੋਂ ਹੋ ਕੇ ਦੇਖੋ, ਇਹ ਜ਼ਿਮੀਂਦਾਰਾ ਕੋਈ ਸੌਖਾ ਨਹੀਂ ਕੰਮ ਹੈਗਾ। ਜ਼ਿਮੀਂਦਾਰ ਵਿਚਾਰਾ ਆਪਣੀਆਂ ਫਸਲਾਂ ਦੇ ਵੇਚਣ ਵਾਸਤੇ ਪਹਿਲਾਂ ਫਸਲਾਂ ਛੋਟੇ ਛੋਟੇ ਨੂੰ ਪਾਲਦਾ ਵਾ, ਵੇਚਣ ਵਾਸਤੇ ਕਿਸੇ ਨੇ ਆਪਣੇ ਨਿਆਣਾ ਵਿਆਹੁਣਾ ਹੁੰਦਾ, ਕਿਸੇ ਨੇ ਕੋਈ ਕੋਠਾ ਮਠਰਾ ਪਾਉਣਾ ਹੁੰਦਾ ਵਾ, ਤੇ ਜਦੋਂ ਆਉਂਦੀ ਹੈ ਫਸਲ ਵਿਕਣ ਦੀ ਵਾਰੀ ਤੇ ਉਦੋਂ ਉਹਦਾ ਸਹੀ ਮੁੱਲ ਨਹੀਂ ਮਿਲਦਾ।
2 ਰੁਪਏ ਕਿਲੋ ਟਮਾਟਰ, 2 ਰੁਪਏ ਕਿਲੋ ਆਲੂ ਵਿਕਦੇ।
ਵੀ ਰੁਲਦੇ ਆ ਜੀ, ਰੁਲਦੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਸਾਨੂੰ ਬੱਝਵਾਂ ਦਾ ਰੇਟ ਦਿੱਤਾ ਜਾਏ ਤੇ ਜਿਹੜੇ ਕਿਸਾਨ ਆ ਵੀ ਆਪਣਾ ਕੋਈ ਰੁਜ਼ਗਾਰ ਚਲਾ ਸਕਣ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਜਿਹਨਾਂ ਨੇ ਕਿਸਾਨਾਂ ਦਾ ਸਮਰਥਨ ਕਰਨ 'ਚ ਪੂਰੀ ਹਮਾਇਤ ਦਿੱਤੀ ਹੈ ਤੇ ਮੈਂ ਕੈਮਰਾਮੈਨ ਹੈਪੀ ਦੇ ਨਾਲ ਸੁਨੀਲ ਕੁਮਾਰ ਸ਼ਰਮਾ, ਧੰਨਵਾਦ ਜੀ।